ਪੰਜਾਬ ਤੇ ਹਰਿਆਣਾ High Court ਨੇ ਆਸ਼ੂਤੋਸ਼ ਸਮਾਧੀ ਮਾਮਲੇ 'ਚ ਪੰਜਾਬ ਸਰਕਾਰ ਨੂੰ ਫਟਕਾਰ ਲਗਾਈ ਹੈ। High Court ਨੇ ਅਗਲੀ ਸੁਣਵਾਈ ਦੇ ਵਿੱਚ ਪੰਜਾਬ ਸਰਕਾਰ ਨੂੰ ਮਾਮਲੇ ਤੇ ਸਥਿਤੀ ਸਪਸ਼ਟ ਕਰਨ ਲਈ ਕਿਹਾ। ਮਾਮਲੇ ਦੀ ਅਗਲੀ ਸੁਣਵਾਈ ਸੋਲਾਂ ਸਤੰਬਰ ਨੂੰ ਹੋਣੀ ਹੈ। ਵਧੇਰੇ ਜਾਣਕਾਰੀ ਦੇ ਰਹੇ ਨੇ ਸਾਡੇ ਪੱਤਰਕਾਰ ਨਪਿੰਦਰ ਸਿੰਘ ਬਰਾੜ। ਨਪਿੰਦਰ, ਕੀ ਜਾਣਕਾਰੀ ਹੈ?
ਨਵਦੀਪ, High Court ਨੇ ਸਖਤ ਰੁਖ ਅਪਣਾਇਆ ਤੇ ਝਾੜ ਪਾਈ ਹੈ ਜਿਹੜੀ ਹੈ ਪੰਜਾਬ ਸਰਕਾਰ ਨੂੰ, ਕਿਉਂਕਿ ਲੰਮੇ ਸਮੇਂ ਤੋਂ ਆਸ਼ੂਤੋਸ਼ ਸਮਾਧੀ ਮਾਮਲਾ ਜਿਹੜਾ ਲਟਕਦਾ ਆ ਰਿਹਾ, ਸਰਕਾਰ ਕਿਸੇ ਵੇਲੇ ਵੀ ਆਪਣਾ ਜਿਹੜਾ ਪੱਖ ਸਪਸ਼ਟ ਨਹੀਂ ਕਰ ਸਕੀ ਹੈ। ਪਹਿਲਾਂ ਦਾਅਵਾ ਕੀਤਾ ਜਾ ਰਿਹਾ ਸੀ ਕਿ ਸੂਬੇ ਦੇ ਵਿੱਚ ਜਿਹੜੇ ਅਮਨ ਅਮਾਨ ਦੇ ਹਾਲਾਤ, ਜਿਹੜੀ ਲਾਅ ਐਂਡ ਆਰਡਰ ਦੀ ਸਥਿਤੀ ਵਿਗੜਨ ਦੇ ਚੱਲਦਿਆਂ ਜਿਹੜੀ ਹੈ ਜਿਹੜੀ ਸਰਕਾਰ ਆ ਫੈਸਲਾ ਨਹੀਂ ਲੈ ਸਕਦੀ, ਕਿਉਂਕਿ ਇਹ ਇੱਕ ਆਸ਼ਰਮ ਦਾ ਨਿੱਜੀ ਮਾਮਲਾ ਦੱਸਿਆ ਜਾ ਰਿਹਾ ਹੈ ਪੰਜਾਬ ਸਰਕਾਰ ਵੱਲੋਂ। ਪਰ ਅੱਜ High Court ਨੇ ਸਾਫ਼ ਤੌਰ ਤੇ ਝਾੜ ਪਾਈ ਹੈ ਕਿ ਆਖਿਰ ਸਰਕਾਰ ਕਰ ਕੀ ਰਹੀ ਹੈ, ਉਹ ਆਖਿਰ ਇਸ ਪੂਰੇ ਮਾਮਲੇ ਦੇ ਵਿੱਚ ਉਹਨਾਂ ਦਾ ਉਹਨਾਂ ਦੀ ਜਿਹੜੀ ਸਥਿਤੀ ਹੈ ਉਹ ਸਪਸ਼ਟ ਕੀਤੀ ਜਾਵੇ ਔਰ ਜਲਦੀ ਜਲਦੀ ਇਸ ਮਾਮਲੇ ਨੂੰ ਹੱਲ ਕੀਤਾ ਜਾਵੇ, ਕਿਉਂਕਿ ਲਗਾਤਾਰ ਜਿਹੜਾ ਮਾਮਲਾ High Court ਦੇ ਚੱਲਣਾ, ਲਗਾਤਾਰ ਚਰਚਾ ਹੋ ਰਹੀ ਹੈ। ਆਸ਼ੂਤੋਸ਼ ਮਹਾਰਾਜ ਦਾ ਖੁਦ ਨੂੰ ਬੇਟਾ ਦੱਸਣ ਵਾਲਾ ਦਲੀਪ ਕੁਮਾਰ ਝਾਅ ਔਰ ਸਾਬਕਾ ਡਰਾਈਵਰ ਹੋਣ ਦਾ ਦਾਅਵਾ ਕਰਨ ਵਾਲਾ ਪੂਰਨ ਸਿੰਘ, ਉਹ ਪਟੀਸ਼ਨ ਉਹਨਾਂ ਵੱਲੋਂ ਦਾਇਰ ਕੀਤੀ ਹੋਈ ਹੈ। ਲਗਾਤਾਰ ਦਾਅਵਾ ਕੀਤਾ ਜਾ ਰਿਹਾ, ਮੰਗ ਕੀਤੀ ਜਾ ਰਹੀ ਹੈ ਕਿ ਆਸ਼ੂਤੋਸ਼ ਮਹਾਰਾਜ ਦਾ ਜਿਹੜਾ ਪੋਸਟਮਾਰਟਮ ਕਰਵਾਇਆ ਜਾਵੇ ਔਰ ਉਹਨਾਂ ਦਾ ਡੀਐਨਏ ਮਿਲਾਨ ਕਰਾਇਆ ਜਾਵੇ ਤਾਂ ਕਿ ਜਿਹੜਾ ਸਥਿਤੀ ਸਪਸ਼ਟ ਹੋ ਸਕੇ, ਕਿਉਂਕਿ ਆਸ਼ੂਤੋਸ਼ ਮਹਾਰਾਜ ਨੂੰ ਦਾਅਵਾ ਕੀਤਾ ਜਾ ਰਿਹਾ ਹੈ ਕਿ ਮਹੇਸ਼ ਕੁਮਾਰ ਝਾਅ ਨੇ, ਪਰ ਜਿਹੜਾ ਆਸ਼ਰਮ ਹੈ ਉਹ ਲਗਾਤਾਰ ਦਾਅਵਾ ਕਰਦਾ ਆ ਰਿਹਾ ਹੈ ਕਿ ਆਸ਼ੂਤੋਸ਼ ਮਹਾਰਾਜ ਮਹੇਸ਼ ਕੁਮਾਰ ਝਾਅ ਨਹੀਂ ਹਨ ਔਰ ਉਹ ਸਮਾਧੀ ਦੇ ਵਿੱਚ ਨੇ, ਪਰ ਇਹ ਸਮਾਧੀ ਕਦ ਟੁੱਟੇਗੀ? ਉਹਨਾਂ ਦਾਅਵਾ ਹੈ ਕਿ ਸਮਾਧੀ ਕਿਸੇ ਵੇਲੇ ਵੀ ਖੁੱਲ ਸਕਦੀ ਹੈ, ਪਰ ਇਸ ਨੂੰ ਲੈ ਕੇ High Court ਜਿਹੜੀ ਸਖਤ ਹੈ, ਪੰਜਾਬ ਸਰਕਾਰ ਨੂੰ ਜਿਹੜੀ ਝਾੜ ਪਾਈ ਹੈ High Court ਨੇ। ਨਵਦੀਪ।
ਜੀ ਧੰਨਵਾਦ ਨਪਿੰਦਰ ਇਸ ਸਾਰੀ ਜਾਣਕਾਰੀ ਦੇ ਲਈ।